ਇਨਕਲਾਬ ਜਿੰਦਾਬਾਦ, ਇਨਕਲਾਬ ਜਿੰਦਾਬਾਦ। ਬੰਦੇ ਦੇਸ਼ ਰੱਖਿਆ ਕੌਣ ਕਰੇਗਾ? ਜੈ ਜਵਾਨ, ਜੈ ਜਵਾਨ। ਇਨਕਲਾਬ! Bharat mata ki ਇਨਕਲਾਬ!
मान तिरंगा है, अभिमान तिरंगा है, तुमको जो करना है वो तो करके ही हम जाएंगे।
ਅੱਜ ਸਾਰੇ ਹੀ ਦੇਸ਼ ਵਾਸੀਆਂ ਨੂੰ, ਇਲਾਕਾ ਨਿਵਾਸੀਆਂ ਨੂੰ, ਸਾਰੇ ਹੀ ਬੱਚਿਆਂ ਨੂੰ ਬੜੀ ਖੁਸ਼ੀ ਦਾ ਦਿਨ ਹੈ ਕਿ ਇਸ ਦਿਨ ਸਾਡੇ ਦੇਸ਼ ਨੂੰ ਆਜ਼ਾਦੀ ਮਿਲੀ ਸੀ। ਛੋਟੇ ਸ਼ਬਦਾਂ ਵਿੱਚ, ਪੰਜਾਬੀ ਵਿੱਚ, ਇਸ ਦਿਨ ਦੇਸ਼ ਦਾ ਬਟਵਾਰਾ ਹੋਇਆ ਸੀਗਾ। ਮੁਸਲਮਾਨ ਇੱਥੋਂ ਗਏ ਸੀਗੇ। ਅੰਗਰੇਜ਼ਾਂ ਨੇ ਦੋ ਸੌ ਸਾਲ ਰਾਜ ਕੀਤਾ, ਸਾਡੇ ਪੰਜਾਬ ਵਿੱਚ ਸੌ ਸਾਲ ਰਾਜ ਕੀਤਾ ਮਹਾਰਾਜਾ ਰਣਜੀਤ ਕਰਕੇ। ਬਾਕੀ ਸਾਰੇ ਦੇਸ਼ ਵਿੱਚ ਉਹਨਾਂ ਨੇ ਦੋ ਸੌ ਸਾਲ ਰਾਜ ਕੀਤਾ। ਤਿੰਨ ਸੌ ਸਾਲ ਮੁਗਲਾਂ ਨੇ ਰਾਜ ਕੀਤਾ ਸਾਡੇ ਦੇਸ਼ ਵਿੱਚ, ਪਰ ਅਸੀਂ ਉਸ ਸਮੇਂ ਨੂੰ ਭੁੱਲ ਗਏ ਹਾਂ। ਸਾਨੂੰ ਯਾਦ ਹੈ ਨਹੀਂ। ਜਿਹੜੇ ਹੁਣ ਨਵੇਂ ਬੱਚੇ ਆਏ ਨੇ ਜਾਂ ਨੌ ਨਵੇਂ ਰਾਜਨੀਤਿਕ ਆਏ ਨੇ, ਉਹਨਾਂ ਨੂੰ ਵੀ ਭੁੱਲ ਗਏ ਆ। ਉਹ ਸਿਰਫ ਕੁਰਸੀ ਵਾਸਤੇ ਲੜ ਰਹੇ ਨੇ, ਨਾ ਕਿ ਦੇਸ਼ ਵਾਸਤੇ। ਔਰ ਜਿਨ੍ਹਾਂ ਸ਼ਹੀਦਾਂ ਨੇ ਕੁਰਬਾਨੀਆਂ ਦਿੱਤੀਆਂ, ਅਸੀਂ ਉਹਨਾਂ ਨੂੰ ਵੀ ਭੁੱਲ ਗਏ ਆ। ਉਹਨਾਂ ਨੂੰ ਇੱਕ ਫਾਰਮੇ ਦੇ ਤੌਰ ਤੇ ਯਾਦ ਕਰਦੇ ਨੇ। ਸਾਨੂੰ ਯਾਦ ਆਉਂਦਾ ਹੈ, ਸ਼ਾਇਦ ਨੌਜਵਾਨ ਬੱਚੇ ਨੂੰ ਪਤਾ ਨਾ ਹੋਵੇ ਜਾਂ ਇਹਨਾਂ ਨੌਜਵਾਨ ਨੌਜਵਾਨਾਂ ਨੂੰ ਵੀ ਨਾ ਪਤਾ ਹੋਵੇ, ਸੰਨ ਸੰਤਾਲੀ ਵਿੱਚ ਅੱਜ ਦੇ ਦਿਨ ਬਹੁਤ ਹੀ ਮੁਸ਼ਕਲ ਦਾ ਦਿਨ ਸੀਗਾ। ਇਸ ਦਿਨ ਬੜੀ ਜਿਸ ਤਰ੍ਹਾਂ ਬੰਗਲਾਦੇਸ਼ ਹੋ ਰਿਹਾ ਨਾ, ਉਸ ਤਰ੍ਹਾਂ ਹੋ ਰਿਹਾ ਸੀਗਾ। ਔਰ ਅੱਜ ਸਾਡੇ ਰਾਜਨੀਤਿਕ ਜਿਹੜੇ ਨੇ, ਅੱਜ ਉਹ ਵੀ ਸਾਨੂੰ ਉਸ ਪਾਸੇ ਲਿਜਾ ਰਹੇ ਨੇ, ਜਾਤ ਪਾਤ, ਉਹ ਵੀ ਸਾਨੂੰ ਉਸ ਪਾਸੇ ਧਕੇਲ ਰਹੇ ਨੇ। ਅਸੀਂ ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਜਿਨ੍ਹਾਂ ਸ਼ਹੀਦਾਂ ਨੇ ਇੰਨੀਆਂ ਕੁਰਬਾਨੀਆਂ ਦੇ ਕੇ ਆਜ਼ਾਦੀ ਲਈ ਹੈ, ਤੁਸੀਂ ਵੀ ਉਸ ਆਜ਼ਾਦੀ ਨੂੰ ਕਾਇਮ ਰੱਖੋ ਤੇ ਸੋਚ ਵਿਚਾਰ ਕਰਕੇ ਆਪਣੇ ਭਾਸ਼ਣ ਦਿਆ ਕਰੋ। ਉਲਟੇ ਪੁਲਟੇ ਭਾਸ਼ਣ ਜਿਹੜੇ ਨੇ, ਇਹ ਸਾਡੇ ਦੇਸ਼ ਨੂੰ ਗੁਲਾਮੀ ਵਾਲੇ ਪਾਸੇ ਲੈ ਕੇ ਜਾ ਰਹੇ ਨੇ, ਸਿਰਫ ਇੱਕ ਵੋਟਾਂ ਵਾਸਤੇ। ਔਰ ਬੰਗਲਾਦੇਸ਼ ਵਿੱਚੋਂ ਕੀ ਹਾਲ ਹੋਇਆ, ਔਰ ਸਾਨੂੰ ਵੀ ਇਹ ਕਹਿ ਰਹੇ ਨੇ ਜਿਹੜੇ ਐਮਪੀ ਹਾਲੇ ਚੁਣ ਕੇ ਗਏ ਨੇ ਕਿ ਉਹ ਦਿਨ ਦੂਰ ਹੈ ਨਹੀਂ ਹਿੰਦੁਸਤਾਨ ਜਿਹੜਾ ਬੰਗਲਾਦੇਸ਼ ਨਾ ਬਣ ਜਾਏ। ਇਹ ਚਾਹੁੰਦੇ ਨੇ ਇਹੋ ਜਿਹੀਆਂ ਗੱਲਾਂ? ਸਾਡੇ ਬਜ਼ੁਰਗ ਜਿਹੜੇ ਹੈਗੇ ਨੇ, ਉਹਨਾਂ ਨੂੰ ਪੰਦਰਾਂ ਅਗਸਤ ਸੰਨ ਸੰਤਾਲੀ ਨਹੀਂ ਭੁੱਲਿਆ, ਪਰ ਇਹਨਾਂ ਨੂੰ ਅਠੱਤਰ ਸਾਲ ਵਿੱਚ ਹੀ ਉਹ ਸੰਤਾਲੀ ਭੁੱਲ ਗਿਆ, ਸਿਰਫ ਮੁੱਖ ਮੰਤਰੀ ਬਣਨ ਵਾਸਤੇ, ਪ੍ਰਧਾਨ ਮੰਤਰੀ ਬਣਨ ਵਾਸਤੇ। ਕੋਈ ਚੰਗੇ ਕੰਮ ਕਰੋ, ਚੰਗੇ ਬਿਆਨ ਦਵੋ, ਚੰਗਾ ਭਾਸ਼ਣ ਦਵੋ। ਲੋਕ ਸਭਾ ਵਿੱਚ ਇਹ ਕੀ ਕਰ ਰਹੇ ਨੇ? ਜਿੱਦਾਂ ਨਿਆਣੇ ਲੜਦੇ ਨਾ, ਉਸ ਤਰ੍ਹਾਂ ਲੜਾਈਆਂ ਕਰਦੇ ਨੇ ਇਹ, ਜਿਹਨਾਂ ਨੂੰ ਇਹ ਚੁਣ ਕੇ ਭੇਜਦੇ ਆ। ਪਰ ਇਹਨਾਂ ਨੂੰ ਆਪਣੀ ਆਜ਼ਾਦੀ ਕਾਇਮ ਰੱਖਣੀ ਚਾਹੀਦੀ ਹੈ। ਜਿਸ ਹਿਸਾਬ ਨਾਲ ਇਹ ਚੱਲੇ ਨੇ ਸਾਡੇ ਐਮਪੀ, ਸਾਡੇ ਐਮਐਲਏ, ਸਾਨੂੰ ਮਹਿਸੂਸ ਹੁੰਦਾ ਹੈ ਕਿ ਆਉਣ ਵਾਲੇ ਸੌ ਸਾਲ, ਸਦੀ ਵਿੱਚ ਇਹ ਸਾਨੂੰ ਮੁੜ ਕੇ ਗੁਲਾਮ ਕਰ ਦੇਣਗੇ ਇਹ ਸਾਡੇ ਮਿਨਿਸਟਰ। ਇਹਨਾਂ ਨੂੰ ਵੀ ਬੇਨਤੀ ਕਰਦੇ ਹਾਂ, ਤੁਹਾਨੂੰ ਸੂਝਵਾਨ ਕਰਕੇ ਭੇਜੀਦਾ ਹੈ, ਆਪਣੇ ਦੇਸ਼ ਦੀ ਭਲਾਈ ਵਾਸਤੇ ਭੇਜਦੇ ਹਾਂ।
ਦੇਰ ਬਾਅਦ ਸਾਡੇ ਅੱਜ ਦੇ ਮੁੱਖ ਮਹਿਮਾਨ ਸਰਦਾਰ ਸਰਬਜੋਤ ਸਾਬੀ ਜੀ ਪੰਜ ਸੱਤ ਮਿੰਟ ਸਾਡੇ ਕੋਲ ਪਹੁੰਚ ਰਹੇ ਹਨ। ਅਸਾਂ ਸਭਨਾਂ ਨੇ ਉਹਨਾਂ ਦਾ welcome ਕਰਨਾ ਅਤੇ ਆਜ਼ਾਦੀ ਦੇ ਸ਼ੁਭ ਦਿਨ ਦੇ ਵਿੱਚ ਉਹ ਤਿਰੰਗਾ ਲਹਿਰਾ ਕੇ ਆਪਣੇ ਦੇਸ਼ ਦਾ ਮਾਣ ਵਧਾਉਣਗੇ। ਆਓ ਅਸੀਂ ਸਾਰੇ ਕੌਮੀ ਨਾਰਾ ਬੁਲੰਦ ਕਰੀਏ। bharat mata ki jai, Vande Vande, ਜੈ ਜਵਾਨ, ਜੈ ਜਵਾਨ, ਜੈ ਜਵਾਨ। ਮੇਰੇ ਪਿਆਰੇ ਵਿਦਿਆਰਥੀਓ ਅਤੇ ਪਿੰਡ ਵਾਸੀਓ, ਅਸੀਂ ਉਸ ਦੇਸ਼ ਦੇ ਵਾਸੀ ਹਾਂ ਜਿਸ ਦੇਸ਼ ਦੇ ਵਿੱਚ ਹਰ ਮਜ਼ਹਬ ਦਾ, ਹਰ ਕੌਮ ਦਾ ਮਾਣ ਸਤਿਕਾਰ ਕੀਤਾ ਜਾਂਦਾ ਹੈ। ਸਾਨੂੰ ਸਿਰਫ ਇੱਕ ਹੀ ਚੀਜ਼ ਸਿਖਾਈ ਜਾਂਦੀ ਹੈ, ਨਾ ਹਿੰਦੂ ਬੁਰਾ ਹੈ, ਨਾ ਸਿੱਖ ਬੁਰਾ ਹੈ, ਨਾ ਈਸਾਈ ਬੁਰਾ ਹੈ, ਨਾ ਹੀ ਮੁਸਲਮਾਨ। ਬੁਰੇ ਜੋ ਕੰਮ ਕਰਤਾ ਹੈ, ਬੁਰਾ ਹੋਤਾ ਹੈ ਵਹ ਇਨਸਾਨ। ਅਸੀਂ ਉਸ ਦੇਸ਼ ਦੇ ਵਾਸੀ ਹਾਂ ਜਿਸ ਦੇਸ਼ ਦੇ ਵਿੱਚ ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਡਕਰ ਨੇ ਸੰਵਿਧਾਨ ਲਿਖਿਆ। ਅਸੀਂ ਉਸ ਦੇਸ਼ ਦੇ ਵਾਸੀ ਹਾਂ ਜਿੱਥੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ, ਸ਼੍ਰੀ ਰਾਜਗੁਰੂ ਸੁਖਦੇਵ ਜੀ ਨੇ ਹੱਸਦੇ ਹੱਸਦੇ ਆਜ਼ਾਦੀ ਦੇ ਲਈ ਫਾਂਸੀ ਲਗਾਈ। ਅਸੀਂ ਉਸ ਦੇਸ਼ ਦੇ ਵਾਸੀ ਹਾਂ ਜਿੱਥੇ ਸਾਡੇ ਮਿਜ਼ਾਈਲ ਹੀਰੋ ਜਿਸ ਨੂੰ ਮੰਨਿਆ ਜਾਂਦਾ ਹੈ, ਸ਼੍ਰੀ ਅਬਦੁਲ ਕਲਾਮ ਜੀ ਸਾਡੇ ਰਾਸ਼ਟਰਪਤੀ ਦੇ, ਉਹਨਾਂ ਦਾ ਇੱਥੇ ਜਨਮ ਹੋਇਆ। ਅਸੀਂ ਉਸ ਦੇਸ਼ ਦੇ ਵਾਸੀ ਹਾਂ ਜਿੱਥੇ ਮਦਰ ਟਰੇਸਾ ਵਰਗਾ ਜਨਮ ਹੋਇਆ। ਅਸੀਂ ਉਸ ਦੇਸ਼ ਦੇ ਵਾਸੀ ਹਾਂ ਜਿੱਥੇ ਮਹਾਤਮਾ ਗਾਂਧੀ ਜੀ ਵਰਗੇ ਇਨਸਾਨ ਹੋਏ। ਅਸਾਂ ਸਭਨਾਂ ਨੇ ਆਪਣਾ ਭਾਈਚਾਰਾ ਮਜ਼ਬੂਤ ਕਰਨਾ ਹੈ। ਅਸੀਂ ਜਾਤ ਪਾਤ ਤੋਂ ਉੱਪਰ ਉੱਠ ਕੇ ਆਪਣੇ ਹਿੰਦੁਸਤਾਨ ਦਾ ਨਾਮ ਰੋਸ਼ਨ ਕਰਨਾ ਹੈ। ਅੱਜ ਸਵਾਮੀ ਹੀਰਾਨੰਦ ਮਹਾਰਾਜ ਜੀ ਦੀ ਪਾਵਨ ਨਗਰੀ ਪਿੰਡ ਨੰਗਲ ਬਿਹਾਲਾ ਦੇ ਵਿੱਚ ਆਜ਼ਾਦੀ ਦਿਵਸ ਦੇ ਮੌਕੇ ਤੇ ਡੋਗਰਾ ਪੈਰਾਮੈਡੀਕਲ ਅਤੇ ਡੋਗਰਾ ਪਬਲਿਕ ਸਕੂਲ ਦੇ ਸਹਿਯੋਗ ਦੇ ਨਾਲ ਤਿਰੰਗਾ ਲਹਿਰਾਇਆ ਜਾ ਰਿਹਾ ਹੈ। ਇਹ ਜਿਹੜਾ ਅੱਜ ਦਾ ਤਿਰੰਗਾ ਹੈ, ਅੱਜ ਦਾ ਸਾਡੇ ਅੱਜ ਦੇ ਮੁੱਖ ਮਹਿਮਾਨ ਸਰਦਾਰ ਸਰਬਜੋਤ ਸਾਬੀ ਜੀ ਸਾਡੇ ਕੋਲ ਥੋੜੀ ਦੇਰ ਬਾਅਦ ਤਿਰੰਗਾ ਲਹਿਰਾਉਣਗੇ। ਮੈਂ ਐਸਐਚਓ ਅਮਰਜੀਤ ਕੌਰ ਜੀ ਹਾਜੀਪੁਰ ਦਾ ਵੀ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਇਸ ਤਿਰੰਗੇ ਨੂੰ ਹੋਰ ਬਰਕਰਾਰ ਰੱਖਣ ਦੇ ਲਈ ਆਪਣੇ ਸਾਡੇ ਕੋਲ ਗਾਰਡ ਭੇਜੀ ਹੈ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਐਸਐਚਓ ਅਮਰਜੀਤ ਕੌਰ ਹਾਜੀਪੁਰ ਜੀ ਦਾ। ਮੈਂ ਜ਼ਿਆਦਾ ਇਹੀ ਕਹਾਂਗਾ, ਜਿਹੜੇ ਬੱਚੇ ਹਨ ਇਹ ਆਉਣ ਵਾਲੇ ਹਿੰਦੁਸਤਾਨ ਦਾ ਭਵਿੱਖ ਹਨ। ਅਸੀਂ ਆਪਣੇ ਦੇਸ਼ ਦੀ ਬਾਗਡੋਰ ਨੂੰ ਸਹੀ ਚਲਾਉਣਾ ਹੈ। Bharat Mata ਕੀ, Bharat Mata ਕੀ! ਬੰਦੇ ਬੰਦੇ, ਜੈ ਜਵਾਨ, ਜੈ ਜਵਾਨ! ਮੇਰਾ ਤਿਰੰਗਾ, ਮੇਰਾ ਤਿਰੰਗਾ, ਮੇਰਾ ਤਿਰੰਗਾ! Bharat Mata ਕੀ! ਬੰਦੇ ਬੰਦੇ, Jai hind!
ਗਾਰਡ, ਰਾਸ਼ਟਰੀ ਸਲੂਟ, ਸਲਾਮੀ ਸ਼ਸਤ। ਕੰਧੇ ਸ਼ਸਤ। ਗਾਰਡ ਵਿਸਰਜਨ।
Bharat Mata ki Vande Vande. ਹੁਣ ਮੈਂ ਸਰਦਾਰ ਸਰਬਜੋਤ ਸਾਬੀ ਜੀ ਨੂੰ ਬੇਨਤੀ ਕਰਦਾ ਕਿ ਅਠੱਤਰਵੇਂ ਆਜ਼ਾਦੀ ਦਿਵਸ ਦੇ ਮੌਕੇ ਤੇ ਆਪਣੇ ਵਿਚਾਰ ਸਾਂਝੇ ਕਰਨ।
ਅੱਜ ਮੈਂ ਸਭ ਤੋਂ ਪਹਿਲਾਂ ਸਮੂਹ ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਅੱਜ ਦੇ ਅਠੱਤਰਵੇਂ ਆਜ਼ਾਦੀ ਦਿਵਸ ਦੀ ਲੱਖ ਲੱਖ ਵਧਾਈ ਦਿੰਦਾ। ਕੋਈ ਗੱਲ ਨਹੀਂ, ਬਾਰਿਸ਼ ਪੈਂਦੀ ਹੈ ਇੱਥੇ, ਇੰਨੀਆਂ ਇੰਨੀਆਂ ਸ਼ਹੀਦੀਆਂ ਦੇ ਕੇ ਦੇਸ਼ ਨੂੰ ਆਜ਼ਾਦ ਕਰਾਇਆ ਤੇ ਅਸੀਂ ਅੱਜ ਅੱਜ ਦੇ ਦਿਨ ਥੋੜੀ ਬਹੁਤੀ ਬਾਰਿਸ਼ ਸਾਡੇ ਤੇ ਪੈ ਜਾਏਗੀ ਤੇ ਅਸੀਂ ਉਹ ਸਹਿਣ ਕਰ ਸਕਦੇ ਹਾਂ, ਕੋਈ ਗੱਲ ਨਹੀਂ। ਇਸ ਕਰਕੇ ਅੱਜ ਸਾਰੇ ਅਸੀਂ ਇਸ ਖੁਸ਼ੀ ਨੂੰ ਸਾਂਝੀ ਕਰ ਰਹੇ ਹਾਂ। ਖਾਸ ਕਰ ਡੋਗਰਾ ਸਾਹਿਬ ਦਾ, ਡਾਕਟਰ ਜੀ ਦਾ, ਡੋਗਰਾ ਪੈਰਾਮੈਡੀਕਲ ਵਾਲਿਆਂ ਦਾ ਧੰਨਵਾਦ, ਜਿਹੜੇ ਹਰ ਸਾਲ ਇਸ ਦਿਨ ਨੂੰ ਮਨਾਉਂਦੇ ਆ। ਤੇ ਮੈਂ ਸਮਝਦਾ ਸਾਡੇ ਜਿਹੜੇ ਆ ਬੱਚੇ ਬੈਠੇ ਆ, ਇਹਨਾਂ ਲਈ ਵੀ ਬਹੁਤ ਜ਼ਰੂਰੀ ਆ ਕਿ ਇਹਨਾਂ ਨੂੰ ਪਤਾ ਲੱਗੇ ਕਿ ਇਹਨਾਂ ਦਿਨਾਂ ਦੀ ਸਾਡੀ ਜ਼ਿੰਦਗੀ 'ਚ ਕੀ ਮਹੱਤਤਾ ਹੈ, ਕਿੰਨਾ ਸ਼ਹੀਦਾਂ ਦੀ ਬਦੌਲਤ ਜਿਹੜੇ ਬਾਰਡਰ ਤੇ ਸਾਡੇ ਦਿਨ ਰਾਤ ਰੱਖਿਆ ਕਰਦੇ ਆ, ਜਿਨ੍ਹਾਂ ਦੀ ਬਦੌਲਤ ਅੱਜ ਅਸੀਂ ਇਸ ਆਜ਼ਾਦ ਦੇਸ਼ 'ਚ ਘੁੰਮ ਰਹੇ ਆ। ਇਸ ਕਰਕੇ ਮੈਂ ਬਹੁਤਾ ਕੁਝ ਨਾ ਕਹਿੰਦਾ ਹੋਇਆ ਤੁਹਾਨੂੰ ਸਾਰਿਆਂ ਨੂੰ ਅੱਜ ਦੇ ਇਸ ਦਿਹਾੜੇ ਦੀ ਲੱਖ ਲੱਖ ਵਧਾਈ ਦਿੰਦਾ ਤੇ ਡਾਕਟਰ ਸਾਹਿਬ ਦਾ ਤੇ ਉਹਨਾਂ ਦੇ ਸਾਥੀਆਂ ਦਾ, ਸਮੂਹ ਨੰਗਲ ਬਿਹਾਲਾ ਪਿੰਡ ਵਾਸੀਆਂ ਦਾ ਧੰਨਵਾਦ ਕਰਦਾ। Jai hind.
ਇਸ ਸਮੇਂ ਸਾਡੇ ਸਰਦਾਰ ਸਰਬਜੋਤ ਸਾਬੀ ਜੀ। Bharat Mata ki Vande, ਜੈ ਜਵਾਨ, ਜੈ ਜਵਾਨ।
ਤੁਸੀਂ ਦੇਖ ਰਹੇ ਹੋ PUBLIC SPOT NEWS ਤੇ ਮੈਂ ਤੁਹਾਡੇ ਨਾਲ ਪੂਜਾ ਰਾਣੀ। ਅੱਜ ਅਸੀਂ ਪਹੁੰਚ ਗਏ ਜ਼ਿਲ੍ਹਾ ਹੁਸ਼ਿਆਰਪੁਰ ਦੇ ਸ਼ਹਿਰ ਮੁਕੇਰੀਆਂ ਦੇ ਨਾਲ ਲੱਗਦੇ ਪਿੰਡ ਨੰਗਲ ਬਿਹਾਲਾ ਵਿਖੇ, ਜਿੱਥੇ ਕਿ ਅੱਜ Dogra Paramedical Society, Dogra Public School ਦੇ ਪ੍ਰਿੰਸੀਪਲ ਡਾਕਟਰ ਰਾਜੇਸ਼ ਡੋਗਰਾ ਜੀ, ਸਟੂਡੈਂਟਸ, ਟੀਚਰਸ, ਪੇਰੈਂਟਸ, ਇਲਾਕਾ ਨਿਵਾਸੀਆਂ ਵੱਲੋਂ ਸਰਬਜੋਤ ਸਿੰਘ ਸਾਬੀ ਤੇ ਉਹਨਾਂ ਦੇ ਸਾਥੀਆਂ ਵੱਲੋਂ ਅਠੱਤਰਵਾਂ ਆਜ਼ਾਦੀ ਦਿਵਸ ਬੜੇ ਹੀ ਧੂਮਧਾਮ ਤਰੀਕੇ ਦੇ ਨਾਲ ਮਨਾਇਆ ਗਿਆ। ਚੀਫ ਗੈਸਟ ਸਰਬਜੋਤ ਸਿੰਘ ਸਾਬੀ ਤੇ ਉਹਨਾਂ ਦੇ ਸਾਥੀਆਂ ਵੱਲੋਂ ਝੰਡਾ ਲਹਿਰਾਉਣ ਦੀ ਰਸਮ ਅਦਾ ਕੀਤੀ ਗਈ ਤੇ ਸਭਨਾਂ ਦੇ ਵਿੱਚ ਖੁਸ਼ੀ ਦੀ ਲਹਿਰ ਤੇ ਦੇਸ਼ ਭਗਤੀ ਦਾ ਜਜ਼ਬਾ ਦੇਖਣ ਨੂੰ ਮਿਲਿਆ। ਤੇ ਸਾ- ਤੇ ਸਾਡੇ ਨਾਲ ਇਸ ਵੇਲੇ ਸ਼ਾਮਿਲ ਨੇ ਸਰਬਜੋਤ ਸਿੰਘ ਸਾਬੀ ਜੀ, ਤਾਂ ਉਹਨਾਂ ਨੂੰ ਪੁੱਛਦੇ ਕਿ ਅੱਜ ਆਜ਼ਾਦੀ ਦਿਵਸ ਤੇ ਉਹ ਕੀ ਕਹਿਣਾ ਚਾਹੁੰਦੇ ਨੇ।
ਸਭ ਤੋਂ ਪਹਿਲਾਂ ਮੈਂ ਸਮੂਹ ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਤੇ ਖਾਸ ਕਰਕੇ ਆਪਣੇ ਮੁਕੇਰੀਆਂ ਹਲਕੇ ਦੇ ਪਿੰਡ ਨੰਗਲ ਬਿਹਾਲਾ, ਜਿੱਥੇ ਅਸੀਂ ਅੱਜ ਸਮੂਹ ਪਿੰਡ ਵਾਸੀਆਂ ਨੂੰ ਅੱਜ ਦੇ ਅਠੱਤਰਵੇਂ ਆਜ਼ਾਦੀ ਦਿਵਸ ਦੀ ਲੱਖ ਲੱਖ ਵਧਾਈ ਦਿੰਦਾ। ਤੇ ਮੈਂ ਸਮਝਦਾ ਇਹ ਸਾਡੇ ਲਈ ਦਿਨ ਹੋਰ ਵੀ ਇਸ ਵਾਰ ਖੁਸ਼ੀ ਵਾਲਾ ਹੈ, ਕਿਉਂਕਿ ਆਜ਼ਾਦੀ ਤੋਂ ਬਾਅਦ ਇਸ ਵਾਰ ਓਲੰਪਿਕ ਦੀ ਗੇਮਾਂ ਹੋਈਆਂ ਤੇ ਬਹੁਤ ਵੱਡੀ ਅਚੀਵਮੈਂਟ ਇਸ ਵਾਰ ਸਾਡੇ ਪਲੇਅਰ ਵੀ ਜਿਹੜੇ ਉੱਥੋਂ ਕਰਕੇ ਆਏ। ਤੇ ਅੱਜ ਮੈਂ ਵੇਖ ਰਿਹਾ ਸੀ ਸਵੇਰੇ, ਜਿਹੜਾ ਨਵੀਂ ਦਿੱਲੀ ਸਾਡੀ ਰਾਜਧਾਨੀ 'ਚ ਆਜ਼ਾਦੀ ਦਾ ਦਿਨ ਮਨਾਇਆ ਜਾ ਰਿਹਾ, ਉੱਥੇ ਲਗਭਗ ਸਾਰੇ ਪਲੇਅਰ, ਸਾਡੀ ਹਾਕੀ ਦੀ ਟੀਮ ਜਿਹਨੇ ਬਹੁਤ ਵਧੀਆ, ਜਿਹਦੇ 'ਚ ਪੰਜਾਬ ਦੇ ਬਹੁਤ ਸਾਰੇ ਨੌਜਵਾਨ ਸਨ ਜਿਨ੍ਹਾਂ ਨੇ ਇਸ ਵਾਰ ਦੇਸ਼ ਵਾਸਤੇ, ਜਿਨ੍ਹਾਂ ਨੇ ਜਾ ਕੇ ਦੂਜੇ ਦੇਸ਼ਾਂ ਦੇ ਵਿੱਚ ਆਪਣੇ ਦੇਸ਼ ਦਾ, ਭਾਰਤ ਦੇਸ਼ ਦਾ ਨਾਮ ਰੋਸ਼ਨ ਕਰਕੇ ਵਾਪਸ ਆਏ ਨੇ। ਇਸ ਵਾਰ ਸਮੁੱਚੇ ਦੇਸ਼ ਦੇ ਵਿੱਚ ਅੱਜ ਆਜ਼ਾਦੀ ਦਾ ਤਿਉਹਾਰ ਜਿੱਥੇ ਮਨਾਇਆ ਜਾ ਰਿਹਾ, ਉੱਥੇ ਮੈਂ ਉਹਨਾਂ ਆਪਣੇ ਨੌਜਵਾਨ ਖਿਡਾਰੀਆਂ ਦਾ ਵੀ, ਉਹਨਾਂ ਨੂੰ ਵੀ ਲੱਖ ਲੱਖ ਵਧਾਈ ਦਿੰਦਾ ਜਿਹੜੇ ਇਸ ਵਾਰ ਵਿਦੇਸ਼ਾਂ ਦੀਆਂ ਧਰਤੀਆਂ ਤੋਂ ਮੈਡਲ ਜਿੱਤ ਕੇ ਲਿਆਏ ਆ। ਅਤੇ ਮੈਂ ਸਮਝਦਾ ਕਿ ਜਿਨ੍ਹਾਂ ਦੀ ਬਦੌਲਤ ਅਸੀਂ ਅੱਜ ਇਹ ਦਿਨ ਮਨਾ ਰਹੇ ਹਾਂ, ਬਹੁਤ ਕੁਰਬਾਨੀਆਂ ਸਾਡੇ ਸ਼ਹੀਦਾਂ ਦੀਆਂ ਹੋਈਆਂ, ਸ਼ਹੀਦ ਸ਼ਹੀਦੀ ਦਿਨ ਮਨਾਏ ਵੀ ਜਾਂਦੇ ਨੇ ਉਹਨਾਂ ਦੇ ਉਹਨਾਂ ਦੇ ਬਦੌਲਤ ਅੱਜ ਅਸੀਂ ਇਹ ਦਿਨ ਮਨਾਉਂਦੇ ਆ। ਬਾਰਡਰਾਂ ਤੇ ਜਿਹੜੇ ਸਾਡੇ ਰੱਖਿਆ ਕਰਦੇ ਆ ਤੇ ਉਹਨਾਂ ਦੀ ਵੀ ਬੜੀ ਵੱਡੀ ਸਾਡੇ ਲਈ ਦੇਣ ਹੈ। ਤੇ ਮੈਂ ਸਮਝਦਾ ਜਿਹੜੇ ਉਸ ਸਮੇਂ ਤੇ ਸ਼ਹੀਦ ਹੋਏ, ਜਿਹੜੇ ਅੱਜ ਵੀ ਸਾਡੇ ਲਈ ਦਿਨ ਰਾਤ ਇੱਕ ਕਰਕੇ ਬਾਰਡਰਾਂ ਤੇ ਰੱਖਿਆ ਕਰਦੇ, ਮੈਂ ਉਹਨਾਂ ਨੂੰ ਵੀ ਨਮਨ ਕਰਦਾ, ਉਹਨਾਂ ਨੂੰ ਵੀ ਪ੍ਰਣਾਮ ਕਰਦਾ। ਤੇ ਸਾਡੀ ਜ਼ਿੰਮੇਵਾਰੀ ਬਣਦੀ ਹੈ ਵੀ ਆਪਾਂ ਉਹਨਾਂ ਪਰਿਵਾਰਾਂ ਦਾ ਵੀ ਤੇ ਉਹਨਾਂ ਲੋਕਾਂ ਦਾ ਵੀ ਜਿਨ੍ਹਾਂ ਦੇ ਜੀ ਸਾਡੇ ਵਾਸਤੇ ਚਲੇ ਜਾਂਦੇ ਨੇ, ਸ਼ਹੀਦ ਹੋ ਜਾਂਦੇ ਨੇ, ਉਹਨਾਂ ਦੀ ਵੀ ਸਾਡੀ ਜ਼ਿੰਮੇਵਾਰੀ ਬਣਦੀ ਹੈ ਵੀ ਆਪਾਂ ਉਹਨਾਂ ਪਰਿਵਾਰਾਂ 'ਚ ਵੀ ਜਾ ਕੇ ਅੱਜ ਦੇ ਦਿਨ, ਇਸ ਦਿਨ ਨੂੰ ਜਾ ਕੇ ਉਹਨਾਂ ਨਾਲ ਖੁਸ਼ੀ ਸਾਂਝੀ ਕਰੀਏ ਅਤੇ ਉਹਨਾਂ ਪਰਿਵਾਰਾਂ ਨਾਲ ਵੀ ਜਾ ਕੇ ਹੌਸਲਾ ਅਫਜ਼ਾਈ ਕਰੀਏ। ਅਤੇ ਜਿਹੜਾ ਅੱਜ ਡੋਗਰਾ ਪੈਰਾਮੈਡੀਕਲ, ਮੇਰੇ ਬਹੁਤ ਸਤਿਕਾਰਯੋਗ ਡਾਕਟਰ ਰਜੇਸ਼ ਡੋਗਰਾ ਜੀ, ਜਿਹੜੇ ਹਰ ਸਾਲ ਇਸ ਦਿਨ ਨੂੰ ਮਨਾਉਂਦੇ ਆ, ਮੈਂ ਸਮਝਦਾ ਪਿੰਡ ਨੰਗਲ ਬਿਹਾਲਾ ਵਾਸਤੇ ਬਹੁਤ ਖੁਸ਼ੀ ਦੀ ਗੱਲ ਆ, ਸਮੂਹ ਪਿੰਡ ਵਾਸੀਆਂ ਵਾਸਤੇ, ਸਾਰੇ ਇੱਥੇ ਖੜੇ ਵੀ ਨੇ ਨਾਲ ਮੇਰੇ, ਅ, ਕਿਉਂਕਿ ਇਹ ਦਿਨ ਜਿੱਥੇ ਇਹ ਇੱਕ ਪਿੰਡ 'ਚ ਇਹਨਾਂ ਨੇ ਵਧੀਆ ਸ਼ੁਰੂਆਤ ਕੀਤੀ ਹੈ ਸਕੂਲ ਤੋਂ, ਡੋਗਰਾ ਪੈਰਾਮੈਡੀਕਲ ਸਕੂਲ, ਅਤੇ ਉਸ ਦੇ ਨਾਲ ਜਿਹੜੇ ਬੱਚੇ ਇਹਨਾਂ ਦੇ, ਉਹਨਾਂ ਨੂੰ ਇੱਕ ਸੇਧ ਮਿਲਦੀ ਆ ਵੀ ਜਦੋਂ ਅੱਜ ਦਾ ਦਿਨ ਮਨਾਉਂਦੇ ਆ, ਜ਼ਰੂਰ ਬੱਚਿਆਂ 'ਚ ਇਹ ਉਤਸੁਕਤਾ ਹੋਏਗੀ ਇਹ ਗੱਲ ਜਾਣਨ ਦੀ ਵੀ ਇੱਕ ਦਿਨ ਕਿਉਂ ਮਨਾਇਆ ਜਾਂਦਾ, ਪੰਦਰਾਂ ਅਗਸਤ ਦੀ ਕੀ ਸਾਡੇ ਅ- ਅਹਿਮੀਅਤ ਹੈ, ਆਜ਼ਾਦੀ ਦੀ ਸਾਡੇ ਜ਼ਿੰਦਗੀ 'ਚ ਕੀ ਅਹਿਮੀਅਤ ਹੈ, ਇਹ ਬੱਚਿਆਂ ਨੂੰ ਦੱਸਣਾ ਬਹੁਤ ਜ਼ਰੂਰੀ ਆ। ਤੇ ਜਦੋਂ ਅਸੀਂ ਇਹੋ ਜਿਹੇ ਦਿਨ ਮਨਾਉਂਦੇ ਆ ਤੇ ਇਹ ਬਿਲਕੁਲ ਸਹੀ ਆ ਵੀ ਉਸ ਦਿਨ ਬੱਚਿਆਂ ਦੇ ਵਿੱਚ ਪੰਦਰਾਂ ਅਗਸਤ ਦੀ ਜਿਹੜੀ ਅਹਿਮੀਅਤ ਆ, ਉਹਨੂੰ ਪਤਾ ਲੱਗਦਾ ਵੀ ਕਿਸ ਤਰ੍ਹਾਂ ਸ਼ਹੀਦੀਆਂ ਦੇ ਕੇ ਅਸੀਂ ਇਹ ਆਜ਼ਾਦੀ ਲਈ ਆ ਤੇ ਅੱਜ ਅਸੀਂ ਆਜ਼ਾਦ ਭਾਰਤ ਦੇ ਵਿੱਚ ਘੁੰਮ ਰਹੇ ਆ। ਅਖੀਰ ਵਿੱਚ ਮੈਂ ਫੇਰ ਸਮੂਹ ਪਿੰਡ ਨੰਗਲ ਬਿਹਾਲਾ ਵਾਸੀਆਂ ਦਾ ਤੇ ਖਾਸ ਕਰ ਡਾਕਟਰ ਸਾਹਿਬ ਦਾ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਦਾ ਹੋਇਆ ਸਮੂਹ ਪਿੰਡ ਵਾਸੀਆਂ ਨੂੰ ਅੱਜ ਦੇ ਦਿਨ ਦੀ ਲੱਖ ਲੱਖ ਵਧਾਈ ਦਿੰਦਾ।
Thank you sir. ਸਾਡੇ ਨਾਲ ਸ਼ਾਮਿਲ ਨੇ ਡਾਕਟਰ ਰਜੇਸ਼ ਡੋਗਰਾ ਜੀ, ਤਾਂ ਉਹ ਪੁੱਛਦੇ ਆ ਕਿ ਆਜ਼ਾਦੀ ਦੇ ਇਸ ਦਿਵਸ ਤੇ ਉਹ ਸਭਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਨੇ। ਹਾਂਜੀ ਸਰ।
ਮੈਂ doctor Rajesh Dogra, chairman, Dogra Paramedical Society Hoshiarpur, ਅੱਜ ਦੇ ਸ਼ੁਭ ਦਿਨ ਤੇ ਸਮੂਹ ਦੇਸ਼ ਵਾਸੀਆਂ ਨੂੰ, ਪਿੰਡ ਵਾਸੀਆਂ ਨੂੰ ਅਠੱਤਰਵੇਂ ਆਜ਼ਾਦੀ ਦਿਵਸ ਦੇ ਮੌਕੇ ਤੇ ਲੱਖ ਲੱਖ ਵਧਾਈ ਦਿੰਦਾ ਹਾਂ ਤੇ ਨਾਲ ਇੱਕ ਸੰਦੇਸ਼ ਦਿੰਦਾ ਹਾਂ, ਨਾ ਹਿੰਦੂ ਬੁਰਾ ਹੈ, ਨਾ ਸਿੱਖ ਬੁਰਾ ਹੈ, ਨਾ ਈਸਾਈ ਬੁਰਾ ਹੈ, ਨਾ ਹੀ ਮੁਸਲਮਾਨ। बुरे जो काम करता है, बुरा होता है वो इंसान। ਮੇਰੇ ਦੇਸ਼ ਵਾਸੀਓ, ਜਿਹੜਾ ਸਾਨੂੰ ਇਹ ਆਜ਼ਾਦੀ ਦਾ ਤੋਹਫਾ ਸਾਡੇ ਸ਼ਹੀਦਾਂ ਨੇ ਕੁਰਬਾਨੀ ਦੇ ਕੇ ਸਾਨੂੰ ਦਿੱਤਾ ਹੈ, ਅਸੀਂ ਉਸ ਨੂੰ ਬਰਕਰਾਰ ਰੱਖਣਾ ਹੈ। ਆਪਣੇ ਅੰਦਰ ਦੇਸ਼ ਪਿਆਰ, ਦੇਸ਼ ਭਗਤੀ, ਦੇਸ਼ ਜੋਸ਼ ਅਸੀਂ ਹਮੇਸ਼ਾ ਜਗਾ ਕੇ ਰੱਖਣਾ ਹੈ, ਤਾਂ ਜੋ ਅਸੀਂ ਮੁੜ ਕੇ ਕਿਤੇ ਦੇਸ਼ ਵਿਰੋਧੀ ਸ਼ਕਤੀਆਂ ਦੇ ਗੁਲਾਮ ਨਾ ਬਣ ਜਾਈਏ। ਆਪਣੇ ਭਾਈਚਾਰੇ ਨੂੰ ਅਸੀਂ ਮਜ਼ਬੂਤ ਕਰਨਾ ਹੈ। ਅੱਜ ਪੰਜਾਬ ਦੇ ਹੁਸ਼ਿਆਰਪੁਰ ਜ਼ਿਲ੍ਹੇ ਮੁਕੇਰੀਆਂ ਵਿਧਾਨ ਸਭਾ ਦੇ ਬਹੁਤ ਵੱਡੇ ਪਿੰਡ ਨੰਗਲ ਬਿਹਾਲਾ ਦੇ ਵਿੱਚ ਡੋਗਰਾ ਪੈਰਾਮੈਡੀਕਲ ਅਤੇ ਡੋਗਰਾ ਪਬਲਿਕ ਸਕੂਲ ਦੇ ਸਾਂਝੇ ਸਹਿਯੋਗ ਦੇ ਨਾਲ ਤਿਰੰਗਾ ਫਹਿਰਾਇਆ ਗਿਆ। ਸਾਡੇ ਇਸ ਮੌਕੇ ਤੇ ਸਾਡੇ ਸਰਦਾਰ ਸਰਬਜੋਤ ਸਾਬੀ ਜੀ ਵਿਸ਼ੇਸ਼ ਤੌਰ ਤੇ ਸਾਡੇ ਵਿੱਚ ਸ਼ਾਮਿਲ ਹੋਏ ਤੇ ਨਾਲ ਪਿੰਡ ਨੰਗਲ ਵਾਸੀਆਂ ਨੇ ਵਾਸੀਆਂ ਨੇ ਵੀ ਵੱਧ ਤੋਂ ਵੱਧ ਯੋਗਦਾਨ ਪਾਇਆ। ਮੈਂ doctor Rajesh Dogra, chairman Dogra paramedical society, ਇੱਕ ਵਾਰ ਫੇਰ ਸਮੂਹ ਪਿੰਡ ਵਾਸੀਆਂ ਨੂੰ ਆਜ਼ਾਦੀ ਦਿਵਸ ਮੌਕੇ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਹਾਂ। ਆਓ ਅਸੀਂ ਕੌਮੀ ਨਾਰਾ ਬੁਲੰਦ ਕਰੀਏ। bharat mata ki jai! ਵੰਦੇ ਜੈ ਜਵਾਨ, ਜੈ ਜਵਾਨ, bharat mata ki jai! देश की रक्षा कौन करेगा? देश की रक्षा कौन करेगा? मेरा तिरंगा, मेरा तिरंगा, मेरा तिरंगा! Bharat mata ki jai! Jai hind!
Thank you sir. ਸਾਡੇ ਨਾਲ ਸ਼ਾਮਿਲ ਨੇ ਸੂਬੇਦਾਰ ਗੁਰਮੁਖ ਸਿੰਘ ਜੀ, ਤਾਂ ਅਸੀਂ ਗੱਲ ਕਰਦੇ ਹਾਂ ਕਿ ਆਜ਼ਾਦੀ ਦੇ ਖੁਸ਼ੀ ਦੇ ਮੌਕੇ ਤੇ ਸਭਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਨੇ।
ਅੱਜ ਅਠੱਤਰਵੇਂ ਆਜ਼ਾਦੀ ਦਿਵਸ ਦੇ ਸ਼ੁਭ ਅਵਸਰ ਤੇ ਪਿੰਡ ਨੰਗਲ ਬਿਹਾਲਾ ਪੈਰਾ ਮੈਡੀਕਲ ਸਕੂਲ ਦੇ ਵਿਦਿਆਰਥੀਆਂ ਨੂੰ ਤੇ ਪਿੰਡ ਵਾਸੀਆਂ ਵੱਲੋਂ ਜੋ ਅੱਜ ਦਾ ਪ੍ਰੋਗਰਾਮ ਬਣ- ਮ- ਬਣਾਇਆ ਗਿਆ, ਉਹਦੇ ਵਿੱਚ ਬਹੁਤ ਹੀ ਇੱਕ ਵਧੀਆ ਤੇ ਸੁਚੱਜੇ ਢੰਗ ਨਾਲ ਇੱਕ ਮੈਸੇਜ ਮਿਲਿਆ ਤੇ ਬਾਰਡਰ ਦੇ ਉੱਤੇ ਕਿੱਦਾਂ ਫੌਜ ਆਪਣਾ ਜੋ ਜ਼ਿੰਮੇਵਾਰੀ ਨਿਭਾਉਂਦੇ ਹੋਏ ਸ਼ਹੀਦਾਂ ਨੇ ਜੋ ਜੋ ਵੀ ਅਹ, ਆਪਣੀਆਂ ਸ਼ਹੀਦੀਆਂ ਦੇ ਕੇ ਇਸ ਤਿਰੰਗੇ ਦਾ ਮਾਣ ਵਧਾਇਆ। ਤੇ ਆਪਾਂ ਬਹੁਤ ਹੀ ਅੱਜ ਅੱਜ ਆਏ ਹਰ ਇੱਕ ਬੱਚਾ, ਜਵਾਨ ਜੋ ਵੀ ਹੈ, ਬਹੁਤ ਵਧੀਆ ਆਪਣੇ ਫ੍ਰੀ ਮਾਈਂਡ ਮਤਲਬ ਘੁੰਮ ਸਕਦਾ। ਬਾਕੀ ਬਹੁਤ ਪਿੰਡ ਵਾਸੀਆਂ ਨੇ ਬਹੁਤ ਸਹਿਯੋਗ ਦਿੱਤਾ। ਬਾਕੀ ਪੈਰਾਮੈਡੀਕਲ ਡਾਕਟਰ ਸਾਹਿਬ ਰਜੇਸ਼ ਜੀ, ਇਹਨਾਂ ਨੇ ਆਪਣਾ ਕੀਮਤੀ ਸਮੇਂ ਕੱਢ ਕੇ ਬੱਚਿਆਂ ਨੂੰ ਇੱਕ ਵਡਮੁੱਲਾ ਉਦੇ- ਅਹ ਉਪਦੇਸ਼ ਦਿੱਤਾ। Thank you ਜੀ।
ਸਾਡੇ ਨਾਲ ਸ਼ਾਮਿਲ ਨੇ ਡੋਗਰਾ ਪੈਰਾਮੈਡੀਕਲ ਸੁਸਾਇਟੀ ਦੇ ਸਟੂਡੈਂਟਸ, ਤੇ ਆਓ ਅਸੀਂ ਗੱਲ ਕਰਦੇ ਹਾਂ ਆਜ਼ਾਦੀ ਦਿਵਸ ਤੇ ਉਹ ਕੀ ਕਹਿਣਾ ਚਾਹੁੰਦੇ ਨੇ। ਹਾਂਜੀ।
Good morning, everyone. My name is Amanpreet Kaur. I am a student of M L T. At first, we wish all happy Independence Day. On this year, we are celebrating seventy-eighth Independence Day in our country. Independence Day is a national festival of our country. We got Freedom on fifteenth August in nineteen forty-seven from the British rule. On this day, we remembered our brave free- freedom soldiers. Independence Day teach us a power of unity. I am proud to feel. Uh, I am. I feel too proud. I am Indian. I love my country. Thank you so much.
ਸਾਡੇ ਨਾਲ ਸ਼ਾਮਿਲ ਨੇ ਡੋਗਰਾ ਪਬਲਿਕ ਸਕੂਲ ਦੇ ਸਟੂਡੈਂਟਸ ਤੇ ਆਓ ਅਸੀਂ ਗੱਲ ਕਰਦੇ ਆਜ਼ਾਦੀ ਦਿਵਸ ਤੇ ਉਹ ਕੀ ਕਹਿਣਾ ਚਾਹੁੰਦੇ ਨੇ। ਹਾਂਜੀ।
Good morning everybody, my name is Janvi Sharma. I read in tenth class. आज मैं आपको डोगरा पब्लिक स्कूल की ओर से सभी सभी को आज़ादी दिवस पर बधाई देना चाहती हूँ। धन्यवाद।